ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਵੱਡੇ ਪੱਧਰ ਤੇ ਨਸ਼ਾ ਤਸਕਰਾਂ ਨੂੰ ਫੜਨ ਲਈ ਕਾਰਵਾਈ ਕੀਤੀ ਜਾ ਰਹੀ ਹੈ, ਪਰ ਉੱਥੇ ਹੀ ਦੂਜੇ ਪਾਸੇ Giderbaha ਦੀ ਗੱਲ ਕਰੀਏ ਤਾਂ Giderbaha ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਤਿੰਨ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਦੱਸ ਦਈਏ ਕਿ ਪ੍ਰਿੰਸ ਉਰਫ ਪ੍ਰਵੀਨ ਪਰਿਵਾਰ ਦਾ ਇਕਲੌਤਾ ਪੁੱਤ ਸੀ, ਜਿਸ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ ਹੈ। ਉਧਰ ਸਮਾਜ ਸੇਵੀਆਂ ਨੇ ਵੀ ਇਸ ਤੇ ਚਿੰਤਾ ਜ਼ਾਹਰ ਕੀਤੀ ਹੈ।
ਬਾਈ ਜੀ, ਮਨ ਬਹੁਤ ਦੁਖੀ ਹੈ। ਇੱਕ ਮੌਤ ਨਾ ਕਹੋ, ਰੋਜ਼ਾਨਾ ਮੌਤਾਂ ਹੁੰਦੀਆਂ। ਸਾਡੀ ਮੰਡੀ 'ਚ ਪਿਛਲੇ ਹਫਤੇ ਦੀ ਮੈਨੂੰ ਲੱਗਦੀ ਹੈ ਸੱਤਵੀਂ ਮੌਤ ਹੈ। ਵੀ ਕੋਈ ਸ਼ਬਦ ਨਹੀਂ ਸਾਡੇ ਕੋਲੇ ਬੋਲਣ ਵਾਸਤੇ ਵੀ ਕੀ ਕਹੀਏ ਤੇ ਕੀ ਨਾ ਕਹੀਏ।
ਇਸ ਤਰ੍ਹਾਂ ਸਰਕਾਰ ਕਹਿੰਦੀ ਵੀ ਅਸੀਂ ਨਸ਼ਾ ਯੁੱਧ ਨਸ਼ਾ ਵਿਰੁੱਧ ਚਲਾ ਰਹੇ ਹਾਂ, ਕੀ ਲੱਗਦਾ ਵੀ ਉਹ ਅਸਰ ਨਹੀਂ ਹੋ ਰਿਹਾ, ਕੀ ਚੱਕਰ ਹੈ?
ਸਰਕਾਰ ਦੀ ਜੋ ਪਾਲਿਸੀ ਹੈ ਯੁੱਧ ਨਸ਼ਿਆਂ ਵਿਰੁੱਧ, ਅਸੀਂ ਉਸ ਨੂੰ ਐਪਰੀਸ਼ੀਏਟ ਕਰਦੇ ਹਾਂ, ਪਰੰਤੂ ਇਹ ਬਿਮਾਰੀ ਬਹੁਤ, ਜਿਵੇਂ ਆਪਾਂ ਕਹਿੰਦੇ ਨਾ ਪੁਰਾਣੇ ਬਜ਼ੁਰਗਾਂ ਸੀ, ਕੋਈ ਬਿਮਾਰੀ ਘਰ ਕਰ ਜਾਂਦੀ ਹੈ, ਚਿੱਟੇ ਦੀ ਬਿਮਾਰੀ ਘਰ ਕਰ ਗਈ ਪੰਜਾਬ 'ਚ। ਡੇਲੀ ਸਾਡੇ ਕੋਲੇ ਕੋਰਟ 'ਚ ਤਿੰਨ ਚਾਰ ਭੈਣਾਂ ਮਾਵਾਂ ਆਉਂਦੀਆਂ ਵੀ ਸਾਡੇ ਬੱਚੇ ਨੂੰ ਦਾਖਲ ਕਰਾਓ। ਸ਼ੁੱਕਰਵਾਰ ਨੂੰ ਇੱਥੇ ਫੈਮਿਲੀ ਕੋਰਟ ਲੱਗਦੀ ਹੈ। ਫੈਮਿਲੀ ਕੋਰਟ 'ਚ ਸੱਤਰ ਪਰਸੈਂਟ ਜੋ ਫੈਮਿਲੀ ਡਿਸਪਿਊਟ ਹੈ, ਉਹਦਾ ਮੇਨ ਰੀਜ਼ਨ ਚਿੱਟਾ ਹੈ। ਬਜ਼ੁਰਗ ਬਾਪੂ ਆਉਂਦੇ ਹੈ, ਉਹਨਾਂ ਦੇ ਕੁਛ 'ਚ ਬੱਚਾ ਚੱਕਿਆ ਹੁੰਦਾ, ਕਿਸੇ ਦੇ ਦੋਹਤਾ ਹੁੰਦਾ, ਕਿਸੇ ਦੇ ਪੋਤਾ ਹੁੰਦਾ, ਨਾਲ ਭੈਣ ਹੁੰਦੀ ਹੈ। ਦੇਖ ਕੇ ਮਨ ਬਹੁਤ ਰੋਂਦਾ ਹੈ, ਐਂ ਐਂ ਜੀ ਕਰਦਾ ਵੀ ਇੱਥੇ ਹੀ ਸੁਸਾਈਡ ਕਰ ਜਾਈਏ, ਪਰੰਤੂ ਅਸੀਂ ਬੇਵੱਸ ਹੈ, ਕਰ ਕੁਛ ਨਹੀਂ ਸਕਦੇ। ਬਹੁਤ ਧੀਆਂ ਭੈਣਾਂ ਦਾ ਚਿੱਟੇ ਕਾਰਨ ਬਹੁਤ ਬੁਰਾ ਹਾਲ ਹੈ। ਡਾਈਵੋਰਸ ਦਾ ਮੇਨ ਕਾਰਨ ਚਿੱਟਾ ਬਣਦਾ ਹੈ। ਜਿੰਨੇ ਮਾਰੂ ਰੋਗ ਹੈ, ਐਚ ਆਈ ਵੀ ਜਾਂ ਹੈਪੇਟਾਈਟਸ ਇਲਾਵਾ, ਉਹ ਵੀ ਸਾਰੀ ਚਿੱਟੇ ਦੀ ਦੇਣ ਹੈ। ਚਿੱਟਾ ਮੈਂ ਕਹਿੰਦਾ ਵੀ ਏਡਸ ਤੇ ਕੈਂਸਰ ਨਾਲੋਂ ਵੀ ਭਿਆਨਕ ਬਿਮਾਰੀ ਹੈ।
ਇਹ ਮੁੰਡਾ ਕੰਮ ਕੀ ਕਰਦਾ ਸੀ ਬਈ ਫਿਰ?
ਇਹ ਮੁੰਡਾ ਜੀ ਸ਼ਾਇਦ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਸੀ, ਸਾਡੇ ਪੜੋਸ 'ਚ ਹੀ ਰਹਿੰਦਾ ਸੀ। ਬਹੁਤ ਸ਼ਰੀਫ ਮੁੰਡਾ ਸੀ, ਉਹਦੇ ਮਾਂ ਪਿਓ ਬਹੁਤ ਜ਼ਿਆਦਾ ਸ਼ਰੀਫ ਹੈ। ਬ੍ਰਹਮ ਕੁਮਾਰੀ ਆਸ਼ਰਮ 'ਚ ਡੇਲੀ ਉਹਦੇ ਮਦਰ ਫਾਦਰ ਜਾਂਦੇ ਹੈ। ਸਾਨੂੰ ਤਾਂ ਅਸੀਂ ਤਾਂ ਕਦੇ ਸੋਚ ਨਹੀਂ ਸਕਦੇ ਵੀ ਇਹ ਮੁੰਡਾ ਵੀ ਚਿੱਟਾ ਲਾਉਂਦਾ ਹੋਊਗਾ।
ਇਹ ਇਕਲੌਤਾ ਹੀ ਸੀ ਪਰਿਵਾਰ ਦਾ?
ਇਹ ਇਕੱਲਾ ਹੀ ਮੁੰਡਾ ਸੀਗਾ ਜੀ, ਇੱਕ ਇਹਦੀ ਸਿਸਟਰ ਹੈ, ਉਹ ਮੈਰਿਡ ਹੈ। ਬਹੁਤ ਛੋਟਾ ਜਿਹਾ ਤੇ ਸੁਖੀ ਪਰਿਵਾਰ ਸੀ।
ਹਾਂਜੀ ਭਵਨ ਜੀ, ਅੱਜ ਇੱਕ ਡੈਥ ਹੋਈ ਆ, ਬੜਾ ਮੰਦਭਾਗਾ ਹੋਇਆ।
ਹਾਂਜੀ, ਰਾਤ ਹੋਈ ਹੈ ਡੈਥ। ਇਹ ਇੱਕ ਪੱਚੀ ਕੁ ਸਾਲ ਦਾ ਮੁੰਡਾ ਸੀਗਾ, ਚਿੱਟਾ ਦਾ ਓਵਰਡੋਜ਼ ਨਾਲ ਉਹਦੀ ਸ਼ਾਇਦ ਡੈਥ ਹੋਈ ਹੈ।
ਹੂੰ।
ਤੇ ਉਹ ਪਰਚਾ ਹੋ ਗਿਆ ਕਈ ਬੰਦਿਆਂ ਦੇ, ਬੰਦੇ ਪੁਲਿਸ ਨੇ ਗ੍ਰਿਫਤਾਰ ਵੀ ਕੀਤੇ ਆ ਬੰਦੇ ਉਹਨਾਂ ਚੋਂ। ਤੇ ਸਰਕਾਰ ਨੇ ਸਰਕਾਰ ਹੁਣ ਤਾਂ ਬਹੁਤ ਵਧੀਆ ਕੰਮ ਕਰੀ ਜਾਂਦੀ ਹੈ, ਚਿੱਟੇ ਦੇ ਵਿਰੁੱਧ ਚੱਲਿਆ ਇੱਕ ਮੁਹਿੰਮ ਚਲਾਈ ਇਹਨਾਂ ਨੇ। ਪਰ ਹੁਣ ਜਿਹੜੀ ਇਹ ਮੁਹਿੰਮ ਹੈ ਨਾ, ਠੀਕ ਹੈ ਮੁਹਿੰਮ ਤਾਂ ਚਲਾ ਲਈ, ਪਰ ਜੇ ਕਿਤੇ ਦੋ ਤਿੰਨ ਸਾਲ ਪਹਿਲਾਂ ਚੱਲ ਜਾਂਦੀ ਮੁਹਿੰਮ ਤਾਂ ਜ਼ਿਆਦਾ ਕਾਮਯਾਬ ਹੁੰਦੀ, ਕਿਉਂਕਿ ਹੁਣ ਚਿੱਟਾ ਜਿਹੜਾ ਨਾ ਇਹ ਸਿਰੋਂ ਟੱਪ ਗਿਆ।
ਹੂੰ।
ਸਹੀ ਮਾਇਨੇ 'ਚ ਹੁਣ ਇਹ ਨਾ ਇਹ ਬਿਮਾਰੀ ਜਿਹੜੀ ਚਿੱਟੇ ਦੀ ਇਹ ਟੱਪ ਚੁੱਕੀ, ਇਹ ਕੈਂਸਰ ਨਾਲੋਂ ਭੈੜੀ ਬਿਮਾਰੀ ਬਣ ਗਈ, ਇਹਦਾ ਕੋਈ ਇਲਾਜ ਹੀ ਹੈ ਨਹੀਂ।
ਮੈਂ ਤਾਂ ਹੁਣ ਲੋਕਾਂ ਨੂੰ ਇਹੀ ਕਹਿਣਾ ਵੀ ਆਪ ਹੀ ਛੱਡ ਦਿਓ ਯਾਰ, ਕਿਉਂ ਬਰਬਾਦ ਕਰਦੇ ਹੋ ਆਪਦੇ ਘਰ ਵਾਲਿਆਂ ਨੂੰ ਨਾਲੇ ਆਪਦੇ ਆਪ ਨੂੰ। ਨਿੱਕੇ ਨਿੱਕੇ ਮੁੰਡੇ, ਇਕੱਲੇ ਇਕੱਲੇ ਮੁੰਡੇ ਘਰਾਂ ਦੇ ਵਿੱਚ ਚਿੱਟੇ ਦੀ ਬਿਮਾਰੀ ਨਾਲ ਟੀਕੇ ਲਾ ਲਾ ਕੇ ਮਰੀ ਜਾਂਦੇ ਆ।
ਹੂੰ
ਸਰਕਾਰ ਨੇ ਤਾਂ ਹੁਣ ਉਪਰਾਲੇ ਕੀਤੇ ਆ, ਪਰ ਸਰਕਾਰ ਕਰੀ ਕਰੀ ਕੱਲੂ ਕੱਲੀ ਕਰੂਗੀ ਜਿੰਨੀ ਦੇਰ ਆਪਾਂ ਆਪਦੇ ਆਪ ਨੂੰ ਨਾ ਸੰਭਾਲਾਂਗੇ।
ਹੂੰ
ਮੰਨ ਲਾ ਵੀ ਮੈਂ ਚਿੱਟਾ ਲਾਉਣਾ, ਮੇਰਾ ਮੁੰਡਾ ਚਿੱਟਾ ਲਾ ਰਿਹਾ, ਮੈਨੂੰ ਪਤਾ ਮੇਰਾ ਮੁੰਡਾ ਚਿੱਟਾ ਲਾ ਰਿਹਾ, ਤੇ ਆਪਾਂ ਉਹਦੇ ਉਹਦਾ ਕੰਟਰੋਲ ਕਰਦੇ ਨਹੀਂ ਜਦੋਂ ਸ਼ੁਰੂ ਕਰਦਾ, ਮੁੜ ਕੇ ਆਪਾਂ ਸਰਕਾਰ ਤੇ ਸਿੱਟ ਦਿੰਦੇ ਹਾਂ। ਸਰਕਾਰ ਵਿਚਾਰੀ ਕੀ, ਪੁਲਿਸ ਵਿਚਾਰੀ ਕੀ ਕਰੂ ਕੱਲੀ? ਇਹ ਸਾਰਿਆਂ ਦਾ ਇੱਕ ਇੱਕ ਤਰ੍ਹਾਂ ਦਾ ਨਾ ਇੱਕ ਇਹ ਜੇ ਇਹਨੂੰ ਆਪਾਂ ਕੰਟਰੋਲ ਕਰਨਾ, ਸਾਰੇ ਲੋਕਾਂ ਦਾ ਹੀ ਇਹ ਬਣਦਾ ਫਰਜ਼, ਕੱਲੀ ਪੁਲਿਸ ਦਾ ਨਹੀਂ, ਕੱਲੇ ਪ੍ਰਸ਼ਾਸਨ ਦਾ ਨਹੀਂ ਫਰਜ਼ ਬਣਦਾ। ਇਹ ਆਪਾਂ ਆਮ ਜਨਤਾ ਨੂੰ ਵੀ ਇਹਦੇ ਇਸ ਇਹਦੇ ਮਗਰ ਹੱਥ ਧੋ ਕੇ ਪਾਉਣਾ ਪਊਗਾ, ਤਾਂ ਹੀ ਬਿਮਾਰੀ ਮਗਰੋਂ ਲਹਿ ਸਕਦੀ ਹੈ, ਨਹੀਂ ਵਰਨਾ ਨਹੀਂ। ਇਹ ਤਾਂ ਟੱਪ ਗਿਆ ਕੰਮ, ਪੰਜਾਬ ਖਤਮ।
ਇਹ ਇਹ ਇਕੱਲਾ ਹੀ ਸੀ ਮੁੰਡਾ ਪਰਿਵਾਰ ਦਾ ਕੋਈ?
ਕੱਲਾ ਸੀ, ਇੱਕ ਇੱਕ ਭੈਣ ਤੇ ਇੱਕ ਭਰਾ ਜੀ, ਭੈਣ ਵਿਆਹੀ ਵੀ ਹੈ, ਇਹ ਇਕੱਲਾ ਮੁੰਡਾ ਸੀ, ਕੁਆਰਾ ਸੀਗਾ, ਤੇ ਟੀਕਾ ਲਾਉਣ ਵਾਲੇ ਦੀ ਮੌਤ ਹੋ ਗਈ। ਤੇ ਖੈਰ ਪੁਲਿਸ ਨੇ ਪਰਚਾ ਦਾ ਰਾਤੀ ਦਰਜ ਕਰਤਾ ਸੀਗਾ, ਤੇ ਮੁੰਡਾ ਮੈਨੂੰ ਪਤਾ ਲੱਗਿਆ ਵੀ ਮੁੰਡੇ ਚੱਕੇ ਵੀ ਹੈ ਕੋਈ ਜਿਹੜੇ ਚਿੱਟਾ ਵੇਚਦੇ ਸੀਗੇ।
ਠੀਕ ਹੈ ਸਰ, ਕੀ ਮਾਮਲਾ ਜਿਹੜਾ ਇੱਕ ਚਿੱਟੇ ਨਾਲ ਡੈਥ ਹੋਈ ਹੈ ਜੀ?
ਇਹ ਕੱਲ੍ਹ ਰਣਜੀਤ ਜੀ ਸ਼ਾਮ ਨੂੰ ਨਵੇਦ ਪ੍ਰਕਾਸ਼ ਪੁੱਤਰ ਸਤਪਾਲ ਆ ਚੁੱਕੇ ਕਲਾਂ ਪਿੰਡ ਦਾ, ਇਹ ਸਾਨੂੰ ਮਿਲ ਕੇ ਨੇ ਬਿਆਨ ਲਿਖਾਇਆ ਵੀ ਮੇਰਾ ਭਾਂਜਾ ਪ੍ਰਵੀਨ ਇਲਿਸ ਪ੍ਰਿੰਸ, ਇਹ ਪਹਿਲਾਂ ਸੈਂਟਰ 'ਚ ਵੀ ਦਾਖਲ ਰਿਹਾ, ਹੁਣ ਠੀਕ ਸੀਗਾ।
ਜੀ।
ਤੇ ਕੱਲ੍ਹ ਕਰਾਂ ਜਦੋਂ ਮੈਂ ਉਹਨੂੰ ਉੱਥੇ ਦੁਕਾਨ 'ਤੇ ਦੇਖਣ ਗਿਆ ਤੇ ਔਖੇ ਸੌਖੇ ਸਾਹ ਲੈ ਰਿਹਾ ਸੀ। ਉਹਨੇ ਮੈਨੂੰ ਦੱਸਿਆ ਵੀ ਮੈਨੂੰ ਜਸਵੀਰ ਸਿੰਘ ਬਬਲੂ, ਜਗਜੀਤ ਤੇ ਸੋਨੂ ਨੇ ਵੱਧ ਨਸ਼ਾ ਦੇਤਾ ਤੇ ਇਹਨੂੰ ਜੋ ਹਸਪਤਾਲ ਲੈ ਗਏ, ਤੇਰੀ ਡੈਥ ਹੋ ਗਈ। ਇਹਦੇ ਸੰਬੰਧ 'ਚ ਅਸੀਂ ਐਫ ਆਈ ਆਰ ਨੰਬਰ ਚਾਲੀ ਮਿਤੀ ਗਿਆਰਾਂ ਚਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੰਜ, ਤਿੰਨ ਸੌ ਚਾਰ, ਇੱਕ ਸੌ ਪੰਦਰਾਂ ਦੋ, ਤਿੰਨ ਪੰਜ B N S P S Giderbaha ਦਾ ਰਜਿਸਟਰ ਕੀਤੀ ਹੈ, ਜਿਹਦੇ ਤਿੰਨੇ ਦੋਸ਼ੀਆਂ ਨੂੰ ਅਰੈਸਟ ਕਰਕੇ ਅਰੈਸਟ ਕਰ ਲਿਆ ਤੇ ਅਗਲੀ ਤਫਤੀਸ਼ ਸਾਡੀ ਜਾਰੀ ਹੈ।
ਇਹ ਚਿੱਟੇ ਵਾਲਿਆਂ ਨੂੰ ਰੋਕਣ ਦੇ ਲਈ ਕਰ ਰਹੇ ਹੋ ਕੋਈ ਕੋਈ ਕਿਸ ਤਰ੍ਹਾਂ ਦਾ ਕੋਈ ਹੈਗਾ ਜੀ?
ਔਰ ਇਹੀ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਵੀ ਜੇ ਕਿਸੇ ਦਾ ਬੱਚਾ ਗਲਤ ਸੰਗਤ 'ਚ ਪੈ ਗਿਆ ਤਾਂ ਸਾਡੇ ਧਿਆਨ 'ਚ ਲਿਆਵੇ, ਅਸੀਂ ਉਹਨੂੰ ਦਾਖਲ ਕਰਾ ਕੇ ਉਹਦਾ ਇਲਾਜ ਕਰਾਵਾਂਗੇ। ਆ ਪਿੱਛੇ ਜਿਹੇ ਹੀ ਮੈਂ ਸੱਤ ਮੁੰਡੇ ਦਾਖਲ ਕਰਾਏ ਸੀ, ਉਹ ਵਧੀਆ ਇਲਾਜ ਹੋਇਆ ਉਹਨਾਂ ਦਾ, ਛੱਡੀ ਬੈਠੇ ਆ ਉਹ। ਇਹ ਤਾਂ ਜੀ ਤਾਂ ਇਸ ਤਰ੍ਹਾਂ ਹੀ ਹੈ ਵੀ ਜਿਹੜੇ ਮਾਂ ਪਿਓ ਸਾਡੇ ਧਿਆਨ 'ਚ ਲਿਆਉਣਗੇ ਜਾਂ ਹਸਪੀਟਲ ਲੈ ਕੇ ਜਾਣਗੇ ਬੱਚੇ ਨੂੰ ਤੇ ਫਿਰ ਇਹਨਾਂ ਦਾ ਇਲਾਜ ਹੋ ਸਕਦਾ। ਪਰਮਾਤਮਾ ਕਰੇ ਵੀ ਕਿਸੇ ਦੇ ਬੱਚੇ ਨੂੰ ਮਾੜੀ ਸੰਗਤ 'ਚ ਨਾ ਰੱਬ ਪਰਮਾ ਪਵੇ ਕੋਈ, ਪਰਮਾਤਮਾ ਸਮੱਤ ਬਖਸ਼ੇ। ਪਰ ਜੇ ਕਿਸੇ ਦਾ ਬੱਚਾ ਕੋਈ ਮਾੜੀ ਸੰਗਤ 'ਚ ਪੈ ਗਿਆ ਤਾਂ ਸਾਡੇ ਧਿਆਨ 'ਚ ਲਿਆਵੇ, ਅਸੀਂ ਉਹਨਾਂ ਦਾ ਇਲਾਜ ਕਰਾਉਣ ਨੂੰ ਤਿਆਰ ਹਾਂ।